ਜੋ ਬੋਲੇ ਸੋ ਨਿਰਭੈ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਬਾਬਾ ਹੰਸਰਾਜ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਕਿ ਦਮਦਮਾ ਸਾਹਿਬ ਉੱਥੇ ਇੱਕ ਬਹੁਤ ਵੱਡਾ ਵਿਵਾਦ ਚੱਲ ਰਿਹਾ ਹੈ, ਨਾਨਕ ਸਰ ਬੁੰਗਾ ਰਵਿਦਾਸੀਆ ਸਿੰਘਾ, ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ, ਜਿਨ੍ਹਾਂ ਦੇ ਸਥਾਨ ਬਣੇ ਹੋਏ ਲੈ ਕੇ ਵਿਵਾਦ ਸੀ ਸ਼੍ਰੋਮਣੀ ਹਰਮੰਦਰ ਸਾਹਿਬ ਕਮੇਟੀ ਵੱਲੋਂ, ਜਿੱਥੇ ਕਿ ਦਾਸ ਪਹਿਲੇ ਹਸਪੀਟਲ ਵੀ ਬੋਲਿਆ ਸੀ ਤੇ ਕੱਲ ਲੁਕਣ ਮਚਾਏ ਸਥਾਨ ਤੋਂ ਵੀ ਬੋਲਿਆ ਸੀ। ਦਾਸ ਆਪਣੇ ਸੰਤ ਸਮਾਜ ਸ੍ਰੀ ਗੁਰੂ ਰਵਿਦਾਸ ਸਾਹਿਬ ਸੰਪਰਦਾ ਸੁਸਾਇਟੀ ਜਿਸ ਪੰਜਾਬ ਸੰਤਾਂ ਮਹਾਂਪੁਰਸ਼ਾਂ ਨੂੰ ਨਾਲ ਲੈ ਕੇ ਉੱਥੇ ਪਹੁੰਚੇ। ਆਰਡਰ ਦੇ ਮਹਾਨ ਸੈਕਟਰੀ, ਪ੍ਰਧਾਨ, ਹੋਰ ਸੰਤਜਨ। ਮੈਂ ਸਮੁੱਚੀਆਂ ਸੰਗਤਾਂ ਦੇ ਵਿੱਚ ਪਹੁੰਚ ਕਰਕੇ ਜੋ ਬੇਨਤੀਆਂ ਕੀਤੀਆਂ ਸਨ, ਬੇਅੰਤ ਸੰਗਤ ਦਾ ਸਹਿਯੋਗ ਹੋਇਆ ਦਮਦਮਾ ਸਾਹਿਬ ਜਾ ਕੇ। ਉਹ ਜੋ ਕਿ ਸ਼੍ਰੋਮਣੀ ਕਮੇਟੀ ਨੇ ਬੜੇ ਸੋਚ ਸਮਝ ਕੇ, ਜਥੇਦਾਰਾਂ ਨੇ, ਨਿਹੰਗ ਸਿੰਘਾਂ ਨੇ, ਜਥੇਬੰਦੀਆਂ ਨੇ, ਸੰਤ ਸਮਾਜ ਨੇ, ਦੇਸਾਂ ਪ੍ਰਦੇਸਾਂ ਦੀਆਂ ਸਾਰੀਆਂ ਸੰਗਤਾਂ ਨੇ ਇਸ ਗੱਲ ਨੂੰ ਸਮਝਦੇ ਹੋਏ, ਬੜੇ ਦਾਸ ਨੂੰ ਵੀ ਫੋਨ ਆਏ ਆ, ਸੋ ਉਸ ਗੱਲ ਨੂੰ ਸਮਝਦੇ ਹੋਏ ਅੱਜ ਦਾ ਜੋ ਫੈਸਲਾ ਸੀ, ਸਾਡੇ ਜਲੰਧਰ ਜ਼ਿਲ੍ਹੇ ਦੇ ਪੰਜਾਬ ਦੇ ਟਾਈਗਰ ਫੋਰਸ ਜੱਸੀ ਤੱਲਣ ਜੀ, ਜਿਨ੍ਹਾਂ ਦਾ ਸੰਗਤਾਂ ਨੂੰ ਇਕੱਠੇ ਕਰਕੇ ਲੈ ਕੇ ਜਾਣਾ ਹਜ਼ਾਰਾਂ ਦੇ ਹਿਸਾਬ ਨਾਲ, ਜੋ ਕਿ ਕੁਲਦੀਪ ਸਿੰਘ ਸੰਧੂਰ ਜੀ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਜਿਨ੍ਹਾਂ ਮੋਹਰੇ ਕੀਤਾ ਹੈ, ਅੱਜ ਗਲਾਂ ਵਿੱਚ ਹਾਰ ਉਹਨਾਂ ਦੇ ਪਾਏ। ਮੈਂ ਦੇਖਿਆ ਜੋ ਕਿ ਕਾਠਮੜ ਦੇ ਵਿੱਚ ਅੱਜ ਸਤਾਰਾਂ ਤਰੀਕ ਨੂੰ ਉਹ ਗੱਲ ਨਿਬੜ ਗਈ ਹੈ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਹਰਮੰਦਰ ਸਾਹਿਬ ਪ੍ਰਬੰਧਕ ਕਮੇਟੀ ਨੇ ਫੈਸਲਾ ਲਿਆ ਹੈ, ਜੋ ਕਿ ਪੰਦਰਾਂ ਕਨਾਲ ਚੌਦਾਂ ਮਰਲੇ ਜ਼ਮੀਨ ਗੁਰੂ ਰਵਿਦਾਸ ਰਵਿਦਾਸੀਆ ਸਿੰਘਾ, ਬਾਬਾ ਜੀਵਨ ਸਿੰਘ, ਧੀਰ ਸਿੰਘ ਜੀ, ਉਹਨਾਂ ਸਾਰਿਆਂ ਦੇ ਨਾਂ ਉਹ ਵੀ ਉਹਨਾਂ ਨੇ ਵਾਪਸ ਰਹਿਣ ਦਿੱਤੀ ਜਿੱਦਾਂ ਪਹਿਲਾਂ ਸੀ ਹੱਕ ਵਿੱਚ। ਜਿੱਥੇ ਗੁਰਦੁਆਰਾ ਸਾਹਿਬ ਬਣਿਆ ਰਵਿਦਾਸੀਆ ਸਿੰਘਾਂ, ਉਹ ਵੀ ਇਸੇ ਤਰ੍ਹਾਂ ਰਹੇਗਾ। ਤਿੰਨ ਕਨਾਲਾਂ ਇਹਦੇ ਕੋਲ ਜਗ੍ਹਾ ਹੋਰ ਵੀ ਇਸੇ ਤਰ੍ਹਾਂ ਰਹੇਗੀ। ਜੋ ਕਿ ਬਹੁਤ ਇੱਕ ਖੇਤ ਵਾਹਿਆ ਗਿਆ ਸੀ, ਉਹ ਵੀ ਵਾਪਸ ਆ ਗਏ ਆ। ਹੋਰ ਉੱਥੇ ਜਗ੍ਹਾ ਵੱਜਦੀ ਵਿੱਚ ਬਾਬਾ ਵੀਰ ਸਿੰਘ ਜੀ, ਧੀਰ ਸਿੰਘ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ, ਜੋ ਕਿ ਉੱਥੇ ਇੱਕ ਦਿਨ ਐਸਾ ਆਵੇਗਾ, ਕੋਈ ਨਾ ਕੋਈ ਚਾਨਣ ਮਨਾਰਾ ਕੌਤਕ ਬਣਾਇਆ ਜਾਵੇਗਾ। ਸੋ ਮੈਂ ਡੇਰਾ ਸੰਤ ਬਾਬਾ ਹੰਸਰਾਜ ਜੀ ਸ੍ਰੀ ਗੁਰੂ ਰਵਿਦਾਸ ਤੀਰਥ ਸਥਾਨ ਸੱਚਖੰਡ ਪੰਡਵਾ, ਤੋਂ ਬੇਨਤੀ ਕਰਦਾ ਹਾਂ, ਇਹ ਸਾਰੇ ਵਧਾਈ ਦੇ ਪਾਤਰ ਹਨ। ਦੇਸ਼ ਵਿਦੇਸ਼ ਦੀਆਂ ਸੰਗਤਾਂ, ਸਮੁੱਚਾ ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਸਾਰੇ ਹੀ ਸਰਦੂਲ ਸਿੰਘ ਜੀ, ਜੋ ਕਿ ਕੁਲਦੀਪ ਸਿੰਘ ਜੀ, ਜਿਨ੍ਹਾਂ ਨੇ ਮੋਹਰੇ ਉਧਰ ਚੱਕੜ ਚੱਕਿਆ ਹੋਇਆ ਸੀ, ਦਾਸਾਂ ਨੂੰ ਵੀ ਬੇਨਤੀਆਂ ਕੀਤੀਆਂ ਤੇ ਜੱਸੀ ਤਲਣ ਦੀ ਕੁਰਬਾਨੀ ਹੈ ਜਿਹੜੇ ਲੋਕਾਂ ਨੂੰ ਇਕੱਠੇ ਕਰਕੇ ਲੈ ਜਾਣਾ। ਸਾਧ ਸੰਗਤ ਜੀ, ਤੇ ਜੋ ਏਕਤਾ ਦੀ ਗੱਲ ਦਾਸ ਨੇ ਕਿਹਾ ਸੀ, ਜਿਹੜੀ ਬਾਣੀ ਹੈ, ਬਾਣੀ ਦਾ ਮਤਲਬ ਮਹਾਂਪੁਰਸ਼ਾਂ ਦੇ ਦਰਬਾਰ, ਜਿੱਥੇ ਸਤਿਗੁਰੂ ਆਪ ਭੇਜਦਾ ਅਕਾਲ ਪੁਰਖ, ਸੰਤ ਰੱਬ ਦੇ ਭੇਜੇ ਆਉਂਦੇ ਆ, ਬੰਦਿਆਂ ਦੇ ਬਣਾਏ ਨਹੀਂ ਬਣਦੇ। ਉਹ ਸਾਰੇ ਸੰਤ ਹੀ ਸੀ। ਮੈਂ ਕੱਲ ਵੀ ਕਿਹਾ ਸੀ ਅਰਜਨ ਦੇਵ ਮਹਾਰਾਜ ਦੀ ਗੱਲ, ਇਹ ਮੂਰਖ ਲੋਕ ਸੰਤਾਂ ਨਾਲ ਵੈਰ ਕਰਦੇ ਆ। ਜੇ ਅਸੀਂ ਗੁਰੂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਜਾਪ ਕਰਾਉਣੇ ਆ, ਲੋਕੀ ਸੁੱਖਾਂ ਸੁੱਖਦੇ ਆ ਸੰਤਾਂ ਦੇ ਦਰਬਾਰ ਤੇ। ਸਾਧੂ ਹੁੰਦੇ ਰੂਪ ਰੱਬ ਦਾ, ਸਾਧੂ ਮੰਗੇ ਭਲਾ ਸਭ ਦਾ, ਹੁੰਦੀ ਸਾਧੂਆਂ ਦੀ ਧੂੜੀ, ਸਾਰੇ ਰੋਗਾਂ ਦੀ ਦਵਾ। ਤੁਸੀਂ ਡੇਰਿਆਂ ਤੇ ਗੱਲਾਂ ਨਾ ਕਰੋ, ਸੰਤਾਂ ਨਾਲ ਵੈਰ ਨਾ ਕਰੋ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਵੀ ਜ਼ੁਲਮ ਕੀਤਾ ਲੋਕਾਂ ਨੇ। ਇਹ ਅੱਜ ਉਹ ਜਿਹੜੇ ਵੀਰ ਸਿੰਘ ਜੀ, ਧੀਰ ਸਿੰਘ ਜੀ, ਮੇਰੇ ਸੁਣਨ ਚ ਆਈ ਆ ਗੱਲ, ਜਦੋਂ ਗੁਰੂ ਗੋਬਿੰਦ ਸਿੰਘ ਦੇ ਲੋਕਾਂ ਨੇ ਹੱਲੇ ਡੱਲੇ ਬੋਲੇ ਤੇ ਉੱਥੇ ਉਹਨਾਂ ਨੇ ਇੱਕ ਰਫਲ ਲਿਆਂਦੀ ਸੀ। ਉਹਨਾਂ ਨੇ ਕਿਹਾ, ਗੁਰੂ ਜੀ ਤੁਸੀਂ ਆਹ ਦੇਖੋ, ਚਲਾਉਣ ਲਈ ਇੱਕ ਬੰਦੇ ਮੋਹਰੇ ਹੋਏ ਸੀ। ਅੱਜ ਜਿਨ੍ਹਾਂ ਦੀਆਂ ਯਾਦਾਂ ਬਣ ਗਈਆਂ, ਉਸੇ ਜਗ੍ਹਾ ਤੇ ਮੈਂ ਸ਼੍ਰੋਮਣੀ ਕਮੇਟੀ ਦਾ ਵੀ ਕੋਟ ਕੋਟ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਗੱਲ ਨੂੰ ਸਮਝ ਸੋਚ ਕੇ ਸਾਡੀਆਂ ਬੇਨਤੀਆਂ ਆਪਾਂ ਨੂੰ ਇਕੱਠ ਰਹਿਣ ਦਿੱਤਾ। ਦਮਦਮਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ, ਜਗਤਗੁਰੂ ਸਤਿਗੁਰੂ ਜੀ ਨੇ ਆਪਣੀਆਂ ਸਿੱਖਾਂ ਸੇਵਕਾਂ ਤੇ ਕਿਰਪਾ ਕੀਤੀ ਹੈ, ਬਹੁਤ ਵਧੀਆ ਕੀਤਾ ਜਿਨ੍ਹਾਂ ਨੇ ਬੰਦਗੀ ਦੇ ਨਾਲ ਜੁੜੇ ਹੈ ਬਾਬਾ ਵੀਰ ਸਿੰਘ ਜੀ, ਧੀਰ ਸਿੰਘ ਜੀ। ਸੋ ਸੰਗਤਾਂ ਵਧਾਈ ਦੇ ਪਾਤਰ ਹੈ। ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ, ਜੋ ਕਿ ਸਾਰਾ ਕੁਝ ਏਕਤਾ ਦੇ ਨਾਲ ਨਿਬੜਿਆ ਹੈ। ਤਾਂ ਕਰਕੇ ਬਾਣੀ ਜਿਹੜੀ ਹੈ ਕਿਸੇ ਦੀ ਬਣਾਈ ਨਹੀਂ, ਬਾਣੀ ਅਕਾਲ ਪੁਰਖ ਦੀ ਹੈ। ਬਾਣੀ ਤੇ ਕੋਈ ਕਬਜ਼ਾ ਨਹੀਂ ਕਰ ਸਕਦਾ, ਜਿਹੜਾ ਮਰਜ਼ੀ ਹੋਵੇ। ਬਾਣੀ ਮਹਾਂਪੁਰਸ਼ਾਂ ਦੇ ਦਰਬਾਰ ਤੇ ਪ੍ਰਕਾਸ਼ ਹੋ ਕੇ ਖੰਡ ਪਾਠ ਹੋ ਸਕਦੇ ਆ, ਸਹਿਜ ਪਾਠ ਹੋ ਸਕਦੇ ਆ। ਇਹ ਡੇਰੇ ਮਹਾਂਪੁਰਸ਼ਾਂ ਦੇ ਆ, ਮਹਾਂਪੁਰਸ਼ਾਂ ਤੋਂ ਬਗੈਰ ਗੱਲ ਨਹੀਂ ਬਣਦੀ। ਮਹਾਰਾਜ ਨੇ ਕਿਹਾ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਥਾਨੀ, ਸੰਤ ਹਮਾਰਾ ਗਹਿਣਾ। ਅਰਜਨ ਦੇਵ ਮਹਾਰਾਜ ਜੀ ਸੰਤਾਂ ਦੀ ਗੱਲ ਕਰਦੇ ਆ। ਸੰਤ ਜਨਾ ਮਿਲ ਹਰ ਜਿਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ, ਜੋ ਚਾਹਤੇ ਸੋਈ ਮਨ ਪਾਇਓ, ਕਰ ਕਿਰਪਾ ਹਰਿ ਨਾਮ ਦਵਾਇਓ, ਸਰਬ ਸੁਖਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਬੀਰ ਸਾਹਿਬ, ਕਬੀਰ ਸੇਵਾ ਕੋ ਦੋਹੇ ਭਲੇ, ਇੱਕ ਸੰਤ ਇਕ ਰਾਮ, ਰਾਮ ਜਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਸੰਤਾਂ ਤੋਂ ਬਗੈਰ ਕੋਈ ਗੱਲ ਨਹੀਂ ਬਣਦੀ। ਬਾਣੀ ਕਹਿੰਦੀ ਹੈ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨ ਹੋਏ, ਗਿਆਨ ਕਬੱਧਾ ਮਰ ਗੁਰ ਬਿਨਾ ਗਿਆਨ ਨਾ ਹੋਏ।
ਇਸ ਕਰਕੇ ਸਾਧ ਸੰਗਤ ਜੀ, ਸੰਤਾਂ ਦੀ ਗੱਲ ਰੱਬ ਮੰਨਦਾ ਹੈ, ਪਰ ਸਾਡੀਆਂ ਬੇਨਤੀਆਂ ਨੂੰ ਵੀ ਸੁਣਿਆ ਸੰਤਗਤਾਂ ਨੇ, ਜਿਹੜਾ ਕਿ ਗੁਰੂ ਰਵਿਦਾਸ, ਰਵਿਦਾਸੀਆਂ, ਬਾਬਾ ਵੀਰ ਸਿੰਘ ਜੀ, ਧੀਰ ਸਿੰਘ ਜੀ ਧੰਨਿਆ, ਉਹਨਾਂ ਦੀ ਕਮਾਈ, ਜੋ ਕਿ ਦਮਦਮਾ ਸਾਹਿਬ ਜਿੱਦਾਂ ਪਹਿਲਾਂ ਸੀ ਅੱਜ ਉਸ ਤਰ੍ਹਾਂ। ਇਹ ਵੀਡੀਓ ਮੈਂ ਜੱਸੀ ਤੱਲਣ ਨਾਲ ਪਹਿਲਾਂ ਗੱਲ ਕੀਤੀ ਹੈ, ਉੱਥੇ ਕੀ ਹੋਇਆ। ਫਿਰ ਮੈਂ ਕੁਲਦੀਪ ਸਿੰਘ ਜੋ ਕਿ ਉਹਨਾਂ ਦੇ ਨਾਲ ਗੱਲ ਕੀਤੀ ਹੈ, ਉਹ ਸੁਣ ਕੇ ਗੱਲ ਵਧਾਈਆਂ ਮੈਂ ਦੇ ਰਿਹਾ। ਤਾਂ ਕਰਕੇ ਕੱਲ ਦਸ ਵੀ ਉੱਥੇ ਪਹੁੰਚਾ ਸੀ, ਵੀਡੀਓ ਬੜੀ ਦੇਖੀ ਲੋਕਾਂ ਨੇ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।